ਚਮਤਕਾਰ ਦੇ ਨਾਮ ਤੇ ਪਾਦਰੀ ਬਾਜਿੰਦਰ ਸਿੰਘ ਔਰਤਾਂ ਦਾ ਕਰਦਾ ਸੀ ਸ਼ੋਸ਼ਣ ਔਰ ਕਿਸ ਤਰ੍ਹਾਂ ਕਾਨੂੰਨ ਦੇ ਸ਼ਿਕੰਜੇ ਵਿੱਚ ਫਸਿਆ ਹੈ ਔਰ ਮਾਨਯੋਗ ਅਦਾਲਤ ਦਾ ਰਾਖਵਾਂ ਰੱਖਿਆ ਹੋਇਆ ਫੈਸਲਾ ਇੱਕ ਮਾਰਚ ਨੂੰ ਕੀ ਫੈਸਲਾ ਆ ਸਕਦਾ ਹੈ, ਉਸ ਤੇ ਗੱਲਬਾਤ ਕਰਨ ਦੀ ਕਰਦੇ ਆ ਕੋਸ਼ਿਸ਼। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਾਦਰੀ ਬਜਿੰਦਰ ਸਿੰਘ ਜਿਹੜਾ ਕਿ ਦੋਸ਼ੀ ਕਰਾਰ ਦਿੱਤਾ ਗਿਆ ਮਾਨਯੋਗ ਕੋਰਟ ਦੇ ਵੱਲੋਂ, ਕਿ ਮਾਨਯੋਗ ਕੋਰਟ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੋ ਮਤਲਬ ਕਹਿ ਸਕਦੇ ਸੀਗੇ ਕਿ ਇੱਕ ਕੇਸ ਜਿਹੜਾ ਹੈ ਉਹ ਜ਼ੀਰਕਪੁਰ ਦੇ ਵਿੱਚ ਕੀਤਾ ਗਿਆ, ਜਿਸ ਰੇਪ ਜਿਸ ਮਹਿਲਾ ਦੇ ਨਾਲ ਹੋਇਆ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਿਛਲੇ ਦਿਨੀ ਅਠਾਈ ਮਾਰਚ ਨੂੰ ਕੇਸ ਦੀ ਸੁਣਵਾਈ ਹੋਈ ਔਰ ਪਾਦਰੀ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਜੀਰਕਪੁਰ ਪੁਲਿਸ ਨੇ ਪੀੜਤਾ ਦੀ ਸ਼ਿਕਾਇਤ ਤੇ ਪਾਦਰੀ ਬਜਿੰਦਰ ਸਿੰਘ ਦੇ ਸਮੇਤ ਕੁਝ ਹੋਰ ਲੋਕਾਂ ਦੇ ਉੱਪਰ ਵੀ ਇਹ ਦਾਖ ਜਿਹੜਾ ਪਰਚਾ ਦਾਖਲ ਕੀਤਾ ਸੀ, ਪਰ ਉਹਨਾਂ ਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਉਹ ਨਿਕਲ ਚੁੱਕੇ ਨੇ ਔਰ ਬਜਿੰਦਰ ਸਿੰਘ ਜਿਹੜਾ ਇਸ ਪੂਰੇ ਮਾਮਲੇ ਦਾ ਸ਼ਿਕਾਰ ਬਣ ਚੁੱਕਾ ਹੈ। ਹੁਣ ਇੱਕ ਅਪ੍ਰੈਲ ਨੂੰ ਇਸ ਦਾ ਜੋ ਕੋਰਟ ਦੀ ਸਜ਼ਾ ਹੈ ਔਰ ਉਹ ਹੋਏਗੀ। ਔਰ ਜੇ ਧਾਰਾਵਾਂ ਦੀ ਗੱਲ ਕਰੀਏ, ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਤਿੰਨ ਸੌ ਚੁਰੰਜਾ, ਨੌ ਸੌ, ਨੌ ਸੌ ਚੁਰਾਨਵੇਂ, ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਾਈ ਔਰ ਇੱਕ ਸੌ ਉਣੰਜਾ, ਮਤਲਬ ਇਹ ਜਿਹੜੀਆਂ ਧਾਰਾਵਾਂ ਸੀਗੀਆਂ ਉਹਨਾਂ ਦਾ ਗੱਲਬਾਤ ਹੋਈ ਹੈ। ਮਾਨਯੋਗ ਕੋਰਟ ਦਾ ਧੰਨਵਾਦ ਕਰਦਿਆਂ ਹੋਇਆ ਆਪਣੇ ਪਤੀ ਦੀ ਸੁਰੱਖਿਆ ਤੇ ਆਪਣੇ ਪਰਿਵਾਰ ਦੀ ਸੁਰੱਖਿਆ ਦੀ ਵੀ ਵਾਰ-ਵਾਰ ਉਹ ਗੱਲਬਾਤ ਕਰ ਰਹੀ ਹੈ ਕਿ ਮੈਨੂੰ ਡਰ ਲੱਗਾ ਰਹਿੰਦਾ ਹੈ। ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਤੱਕ ਉਸ ਦੇ ਬੰਦੇ ਜਿਹੜੇ ਮੇਰੇ ਸਾਥ, ਉਹਨਾਂ ਬੰਦਿਆਂ ਨੇ ਮੇਰਾ ਸਾਥ ਜਿਹੜਾ ਦਿੱਤਾ ਹੈ, ਉਹਨਾਂ ਨੂੰ ਡਰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਮਤਲਬ ਕਹਿ ਸਕਦੇ ਹਾਂ ਕਿ ਬਜਿੰਦਰ ਸਿੰਘ ਨੇ ਪੂਰਾ ਜਿਹੜਾ ਬਣਾਇਆ ਹੋਇਆ ਸੀਗਾ ਉਹ ਸਾਰਾ ਹੀ ਕੁਝ ਜਿਹੜਾ ਹੈ ਹੁਣ ਸੋਸ਼ਲ ਮੀਡੀਆ ਤੇ ਆ ਰਿਹਾ ਹੈ। ਦੇਖੋ, ਇਨਸਾਨ ਮਰਦਾ ਨਹੀਂ, ਆਪਣੀਆਂ ਗਲਤੀਆਂ ਕਰਕੇ ਮਰਦਾ। ਬਜਿੰਦਰ ਸਿੰਘ ਪਹਿਲਾਂ ਵੀ ਜ਼ਮਾਨਤ ਤੇ ਸੀ, ਲੇਕਿਨ ਜਦੋਂ ਸੋਸ਼ਲ ਮੀਡੀਆ ਤੇ ਇੱਕ ਔਰਤ ਦੇ ਥੱਪੜ ਮਾਰਦਿਆਂ ਦੀ ਵੀਡੀਓ ਵਾਇਰਲ ਹੋਈ, ਹਾਲਾਂਕਿ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਏ ਆਈ ਦੇ ਨਾਲ ਇਹ ਵੀਡੀਓ ਜਿਹੜੀ ਬਣਾਈ ਗਈ ਹੈ, ਜਦਕਿ ਉਹ ਪੂਰੀ ਸੀਸੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ। ਔਰ ਉਸ ਤੋਂ ਬਾਅਦ ਉਹ ਲੜਕੇ ਨੂੰ ਵੀ ਲੈ ਕੇ ਆਇਆ ਕਿ ਜਿਸ ਲੜਕੇ ਦੇ ਉਹਨੇ ਥੱਪੜ ਮਾਰਿਆ ਸੀਗਾ, ਉਸਨੇ ਮਤਲਬ ਇਸ ਗੱਲ ਨੂੰ ਕਲੈਰੀਫਾਈ ਕਰਨਾ ਚਾਹਿਆ ਕਿ ਇਹ ਉਹੀ ਲੜਕਾ, ਉਹ ਕਹਿ ਰਿਹਾ ਜੀ ਮੇਰੇ ਬਿਲਕੁਲ ਥੱਪੜ ਨਹੀਂ ਮਾਰਿਆ ਸੀ। ਮਤਲਬ ਆਪਣੇ ਆਪ ਨੂੰ ਰੱਬ ਕਹਾਉਣ ਲੱਗ ਪਿਆ ਸੀ ਬਜਿੰਦਰ ਸਿੰਘ। ਬਜਿੰਦਰ ਸਿੰਘ ਜਿਹੜਾ ਕਿ ਕਹਿ ਸਕਦੇ ਆ ਕਿ ਪੂਰਾ ਉਹਦਾ ਨੈਟਵਰਕ ਸੀ, ਹਾਲਾਂਕਿ ਉਹਦੇ ਸਮਰਥਕਾਂ ਨੇ ਮਤਲਬ ਉਸ ਦੇ ਹੱਕ ਦੇ ਵਿੱਚ ਆਵਾਜ਼ ਵੀ ਚੱਕੀ ਹੈ, ਲੇਕਿਨ ਮਾਨਯੋਗ ਅਦਾਲਤ ਦੇ ਵੱਲੋਂ ਜਦੋਂ ਇਹ ਸਾਰੇ ਦੋਸ਼ ਜਿਹੜੇ ਸਾਬਤ ਹੋਏ ਤਾਂ ਉਹਨਾਂ ਨੇ ਇਹਨਾਂ ਨੂੰ ਦੋਸ਼ੀ ਕਰਾਰ ਜਿਹੜਾ ਦਿੱਤਾ ਗਿਆ। ਹੁਣ ਇੱਕ ਅਪ੍ਰੈਲ ਨੂੰ ਮਤਲਬ ਜਿਹੜੀ ਸਜ਼ਾ ਉਹ ਨਿਰਧਾਰਤ ਹੋਵੇਗੀ, ਕਿਉਂਕਿ ਸਜ਼ਾ ਦਾ ਜਿਹੜਾ ਫੈਸਲਾ ਸੀਗਾ ਮਾਨਯੋਗ ਕੋਰਟ ਨੇ ਰਾਖਵੇਂ ਦੇ ਤੌਰ ਤੇ ਰੱਖ ਲਿਆ ਸੀਗਾ। ਇੱਕ ਅਪ੍ਰੈਲ ਨੂੰ ਦੱਸਿਆ ਜਾ ਰਿਹਾ ਕਿ ਉਸ ਦੀ ਮਤਲਬ ਜਿਹੜੀ ਉਹ ਹੋਏਗੀ। ਲੇਕਿਨ ਜੇ ਲਾਇਆ ਜਾਵੇ ਤਾਂ ਦੋਸਤੋ, ਇਸ ਸ਼ਖਸ ਦੀ ਬਰਬਾਦੀ ਦਾ ਆਲਮ ਕੀ ਹੈ ਕਿ ਇੰਨੇ ਲੋਕਾਂ ਦੇ ਵਿਸ਼ਵਾਸ ਦਾ ਪਾਤਰ ਬਣ ਗਿਆ ਸੀ। ਇਸ ਨੂੰ ਤਾਂ ਫੂਕ ਫੂਕ ਕੇ ਕਦਮ ਰੱਖਣੇ ਚਾਹੀਦੇ ਸੀ, ਦਿਖਾਵਾ ਨਹੀਂ ਸੀ ਕਰਨਾ ਚਾਹੀਦਾ। ਇਸ ਤਰ੍ਹਾਂ ਚਪੇੜਾਂ ਮਾਰਨੀਆਂ, ਲੋਕਾਂ ਦੇ ਨਾਲ ਦੁਰਵਿਵਹਾਰ ਕਰਨਾ, ਲੜਕੀਆਂ ਦਾ ਸ਼ੋਸ਼ਣ ਕਰਨਾ। ਹੁਣ ਆਏ ਦਿਨ ਸੋਸ਼ਲ ਮੀਡੀਆ ਤੇ ਸਾਰਾ ਕੁਝ ਵਾਇਰਲ ਹੋ ਰਿਹਾ, ਜਿਹੜੀਆਂ ਜਿਹੜੀਆਂ ਬੱਚੀਆਂ ਦੇ ਨਾਲ ਇਹਨੇ ਕੀਤਾ ਉਹ ਸਾਰਾ ਕੁਝ ਬੋਲਦੀਆਂ ਨਜ਼ਰ ਆ ਰਹੀਆਂ। ਲੇਕਿਨ ਸਵਾਲ ਇੱਥੇ ਇਹੀ ਹੈ ਨਾ ਕਿ ਭਾਈ ਜੈਸੀ ਕਰਨੀ ਹੈ ਵੈਸੀ ਹੀ ਭਰਨੀ ਹੈ। ਹੁਣ ਤੁਸੀਂ ਦੇਖੋ, ਇਹ ਵੀ ਦੱਸਿਆ ਕਿ ਉਦੋਂ ਫੁੱਟ ਫੁੱਟ ਕੇ ਜਿਹੜੇ ਮਾਨਯੋਗ ਅਦਾਲਤ ਦੇ ਵਿੱਚ ਰੋ ਪਏ ਸੀ ਬਜਿੰਦਰ ਸਿੰਘ। ਹੁਣ ਤੁਸੀਂ ਆਪ ਦੱਸੋ, ਉਹ ਕੀਤੇ ਹੋਏ ਗੁਨਾਹ ਜਿਹੜੇ ਨੇ, ਕੀਤੇ ਹੋਏ ਗੁਨਾਹ ਜਿਹੜੇ ਨੇ ਹੁਣ ਉਹ ਅੱਖਾਂ ਦੇ ਸਾਹਮਣੇ ਆਉਂਦੇ ਨੇ। ਹਾਲਾਂਕਿ ਵੀਡੀਓ ਵੀ ਆ ਵੀ ਚੌਦਾਂ ਸਾਲ ਦੀ ਮੇਰੀ ਬੇਟੀ ਹੈ, ਮੇਰੀ ਵਾਈਫ ਹੈ, ਮੇਰੇ ਬੱਚੇ ਨੇ, ਮੈਨੂੰ ਕਿਸ ਗੱਲ ਦੀ ਕਮੀ ਹੈ ਜੋ ਮੈਂ ਇਸ ਤਰ੍ਹਾਂ ਦਾ ਕਦਮ ਚੱਕਾਂਗਾ। ਬਹੁਤ ਕੁਝ ਉਹਨਾਂ ਨੇ ਮਤਲਬ ਕੋਸ਼ਿਸ਼ ਕੀਤੀ ਹੈ ਆਪਣੇ ਆਪ ਨੂੰ ਬਚਾਉਣ ਦੀ ਕਿ ਮੈਂ ਕਿਸੇ ਨਾ ਕਿਸੇ ਤਰ੍ਹਾਂ ਕਾਨੂੰਨ ਦੇ ਸ਼ਿਕੰਜੇ ਚੋਂ ਬਚ ਜਾਵਾਂ, ਪਰ ਅਜਿਹਾ ਕੁਝ ਨਹੀਂ। ਇਹ ਲੋਕ ਰੋਟੀ ਨੂੰ ਚੋਚੀ ਦੱਸਣ ਲੱਗ ਪਏ ਸੀ, ਸ਼ਾਇਦ ਆਪਣੇ ਆਪ ਨੂੰ ਇਹ ਭਗਵਾਨ ਦੱਸਣ ਲੱਗ ਪਿਆ ਸੀ, ਕਿਉਂਕਿ ਕਿਸ ਕੋਈ ਵੀਲ ਚੇਅਰ ਤੇ ਆ ਰਿਹਾ ਉਸ ਨੂੰ ਉਠਾ ਦੇਣਾ ਔਰ ਭਜਾ ਦੇਣਾ ਕਿ ਵੀਲ ਚੇਅਰ ਤੇ ਆਇਆ ਸੀ, ਆਹ ਵੇਖੋ ਮੈਂ ਆਪਣੀ ਸ਼ਕਤੀ ਦੇ ਨਾਲ ਇਹਨੂੰ ਤੁਰਨਾ ਲਾ ਦਿੱਤਾ, ਜਦ ਕਿ ਉਹ ਪਹਿਲਾਂ ਹੀ ਤੁਰ ਸਕਦਾ ਸੀਗਾ। ਉਹ ਇੱਕ ਅਨੈਕਟਮੈਂਟ ਕੀਤੀ ਸੀ। ਉਹ ਲੜਕੀ, ਉਸ ਲੜਕੇ ਨੇ ਕੀਤਾ ਖੁਲਾਸਾ ਕਿ ਮੈਨੂੰ ਚਾਵਲ ਦਿੱਤੇ ਸੀ, ਮੈਨੂੰ ਚੀਨੀ ਦਿੱਤੀ ਸੀ ਤਿੰਨ ਕਿਲੋ, ਪੰਜ ਕਿਲੋ ਆਟਾ ਦਿੱਤਾ ਸੀ, ਕੁਛ ਇਹੋ ਜਿਹਾ। ਤੁਸੀਂ ਦੱਸੋ ਵੀ ਕਿਸ ਤਰ੍ਹਾਂ ਦੇ ਮਾਸੂਮ ਬੱਚਿਆਂ ਦੀ ਮਜਬੂਰੀ ਦਾ ਤੁਸੀਂ ਨਾਜਾਇਜ਼ ਫਾਇਦਾ ਲੈ ਰਹੇ ਹੋ, ਲੋਕਾਂ ਵਿੱਚ ਲਿਆ ਰਹੇ ਹੋ ਉਹਨਾਂ ਨੂੰ, ਕੀ ਸਿੱਧ ਕੀ ਕਰਨਾ ਚਾਹੁੰਦੇ ਕਿ ਤੁਸੀਂ ਰੱਬ ਬਣ ਗਏ ਹੋ? ਦੁਰ ਫਿੱਟੇ ਮੂੰਹ ਇਸ ਤਰ੍ਹਾਂ ਦੇ ਸ਼ਖਸ ਦੇ ਜਿਹਨੇ ਬਾਈਬਲ ਜੋ ਕਿ ਪਵਿੱਤਰ ਗ੍ਰੰਥ ਹੈ, ਜਿਸ ਦੇ ਅੱਗੇ ਨਤਮਸਤਕ ਹੁੰਦੇ ਹਾਂ ਅਸੀਂ, ਤੁਸੀਂ ਉਸ ਦਾ ਹਵਾਲਾ ਦੇ ਦੇ ਕੇ ਦੇ ਦੇ ਕੇ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਹੋ ਤੁਸੀਂ। ਬੜਾ ਅਫਸੋਸ ਆਉਂਦਾ ਹੈ। ਔਰ ਖਾਸ ਕਰਕੇ ਜਦੋਂ ਉਸ ਬੱਚੇ ਨੇ ਭੇਦ ਖੋਲਿਆ ਕਿ ਮੇਰੀ ਇਹ ਕੋਈ ਭੈਣ ਨਹੀਂ ਹੈ, ਮੇਰਾ ਕੋਈ ਕੁਝ ਨਹੀਂ ਲੱਗਦਾ, ਮੈਨੂੰ ਤਾਂ ਇਹ ਕਿਹਾ ਗਿਆ ਕਿ ਆਹ ਮੈਂ ਤੈਨੂੰ ਸਮਾਨ ਦੇ ਦਿਆਂਗਾ ਤੇ ਤੂੰ ਆਹ ਆਹ ਚੀਜ਼ਾਂ ਕਰ ਦੇ। ਬੱਚੀ ਤਾਂ ਪਹਿਲਾਂ ਹੀ ਉਹ ਤੁਰ ਸਕਦੀ ਸੀਗੀ। ਸੋ ਇਸ ਕਰਕੇ ਦੋਸਤੋ ਆਪਾਂ ਜ਼ਿਆਦਾ ਕਰਕੇ ਮੈਂ ਦੇਖਿਆ ਕਿ ਲੋਕ ਜਿਹੜੇ ਨੇ ਉਹ ਸ਼ਿਕਾਰ ਹੋ ਰਹੇ ਨੇ, ਬਹੁਤ ਪਾਦਰੀ ਨੇ। ਅਸੀਂ ਬਾਕੀ ਦੀਆਂ ਦੀ ਕਿਉਂ ਗੱਲ ਕਰੀਏ, ਜੇ ਬਾਕੀ ਇਹੋ ਜਿਹਾ ਕਰਨਗੇ ਉਹ ਵੀ ਫਸਣਗੇ। ਪਰ ਸਵਾਲ ਇਹ ਹੈ ਕਿ ਇਸ ਕਾਰਵਾਈ ਨੂੰ ਮੱਦੇਨਜ਼ਰ ਰੱਖਦਿਆਂ ਉਹਨਾਂ ਨੂੰ ਸਬਕ ਲੈਣਾ ਚਾਹੀਦਾ ਹੈ ਕਿ ਕਦੇ ਐਸੀ ਇਹੋ ਜਿਹਾ ਸਟੈਪ ਨਾ ਕਰ ਸਕੀਏ। ਅੱਜ ਇਹਨਾਂ ਦੀਆਂ ਖਬਰਾਂ ਦੇਖਦੇ ਹਾਂ, ਕੱਲ ਨੂੰ ਕੋਈ ਸਾਡੀਆਂ ਖਬਰਾਂ ਨਾ ਦੇਖੇ। ਸੋ ਇਸ ਕਰਕੇ ਦੋਸਤੋ ਇੱਕ ਅਪ੍ਰੈਲ ਦਾ ਆਪਾਂ ਨੂੰ ਇੰਤਜ਼ਾਰ ਹੈ। ਕੱਲ ਮਤਲਬ ਕੀ ਫੈਸਲਾ ਮਾਨਯੋਗ ਅਦਾਲਤ ਦਾ ਆਏਗਾ, ਉਸ ਤੇ ਰਹੇਗੀ POSU-NAMA ਦੀ ਨਜ਼ਰ। ਜੁੜੇ ਰਹੋ POSU-NAMA ਚੈਨਲ ਦੇ ਨਾਲ।